ਸਾਡੇ ਪਿੰਡ ਦਾ ਨਾਂ ਬੜਾ ਮਸ਼ਹੂਰ ਕੀਤਾ ਜੀ ਉਹਨਾਂ ਨੇ।
ਹੂੰ
ਅਸੀਂ ਬਾਹਰ ਕਿਤੇ ਵੀ ਜਾਂਦੇ ਹਾਂ ਤਾਂ ਉਹਨਾਂ ਦੇ ਨਾਮ ਨਾਲ ਹੀ ਸਾਡੇ ਪਿੰਡ ਦਾ ਨਾਂ ਮਸ਼ਹੂਰ ਆ ਜੀ। ਬਹੁਤ ਹੀ ਜਾਣੀ ਦੁੱਖਦਾਈ ਖਬਰ ਆ ਜਦ ਸਾਨੂੰ ਪਤਾ ਲੱਗਿਆ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ, ਅਤੇ ਬੜਾ ਸਾਡੇ ਇਲਾਕੇ ਨੇ ਦੁੱਖ ਮਨਾਇਆ ਜੀ ਉਹਨਾਂ ਦਾ।
ਹੂੰ ਹੂੰ ਪਰਿਵਾਰ ਕਹਿ ਰਿਹਾ ਕਿ ਸਾਨੂੰ ਪੂਰੀ ਉਮੀਦ ਆ ਟ੍ਰੀਟਮੈਂਟ ਜਿਹੜਾ ਉਹਨਾਂ ਦਾ ਸਿਰੇ ਚੜੇਗਾ। ਪੈਂਹਠ ਸਾਲ ਤੱਕ ਉਹਨਾਂ ਨੇ ਬਾਲੀਵੁੱਡ ਤੇ ਰਾਜ ਕੀਤਾ, ਇਕਵੰਜਾ ਰੁਪਏ ਜੇਬ 'ਚ ਲੈ ਕੇ ਤੁਰੇ ਸੀ, ਪਰ ਨਹੀਂ ਸੀ ਪਤਾ ਕਿ ਦੁਨੀਆ ਤੇ ਇੰਨਾ ਨਾਮ ਬਣ ਜਾਏਗਾ।
ਉਹਨਾਂ ਦਾ ਇੱਕ ਡਰੀਮ ਸੀ ਵੀ ਮੈਂ ਐਕਟਰ ਬਣਨਾ।
ਜੀ।
ਇੱਕ ਵਾਰੀ ਉਹ ਰਾਤ ਨੂੰ ਆਏ ਸੀ, ਅਸੀਂ ਮਿਲੇ ਉਹਨਾਂ ਨੂੰ ਸਾਰੀ ਰਾਤ।
ਅੱਛਾ।
ਉੱਥੇ ਸਾਨੂੰ ਲੈ ਕੇ ਗਏ ਰੇਲਵੇ ਸਟੇਸ਼ਨ 'ਤੇ। ਉੱਥੇ ਬੈਠ ਕੇ ਦੱਸਦੇ ਸੀ ਵੀ ਅਸੀਂ ਰੇਲ ਗੱਡੀ ਨੂੰ ਦੇਖ ਕੇ ਹਾਕਾਂ ਮਾਰਦੇ ਹੁੰਦੇ ਸੀ ਵੀ ਸਾਨੂੰ ਬੰਬੇ ਲੈ ਜਾ, ਮੈਂ ਹੀਰੋ ਬਣਨਾ।
ਅੱਛਾ।
ਅਤੇ ਫਿਰ ਬੜਾ ਮਜ਼ਾਕੀਆ ਸੁਭਾਅ 'ਚ ਫਿਰ ਗਾਲਾਂ ਵੀ ਕੱਢਣ ਲੱਗ ਗਏ, ਕਹਿੰਦੇ ਵੀ ਮੈਂ ਤਾਂ ਹੀਰੋ ਬਣ ਗਿਆ, ਇਹ ਇੱਥੇ ਹੀ ਫਿਰਦੀ ਆ। ਇਹ ਸਾਰੇ ਸਾਹਨੇਵਾਲ ਲਈ ਨਹੀਂ, ਪੰਜਾਬ ਲਈ ਵੀ ਫਖਰ ਦੀ ਗੱਲ ਹੈ ਜੀ।
ਬਿਲਕੁਲ।
ਇੱਕ ਆਮ ਪਰਿਵਾਰ 'ਚੋਂ ਉੱਠ ਕੇ ਇੰਨਾ ਵੱਡਾ ਨਾਂ ਕਮਾਉਣਾ ਜੀ, ਬਹੁਤ ਵੱਡੀ ਗੱਲ ਹੈ ਜੀ।
ਹੂੰ ਜੋ ਧਰਮਿੰਦਰ ਦਿਓਲ ਇਸੇ ਸਕੂਲ ਦੇ ਵਿੱਚ ਉਹ ਪੜ੍ਹੇ ਨੇ।
ਮੇਰੇ ਚਾਚਾ ਜੀ ਨਾਲ ਚੰਦ ਸਿੰਘ ਨਾਲ ਪੜ੍ਹਦੇ ਰਹੇ ਨੇ ਜੀ ਪ੍ਰਾਇਮਰੀ ਸਕੂਲ 'ਚ।
ਅੱਛਾ ਜੀ।
ਉਹ ਪਹਿਲਾਂ ਬਜ਼ੁਰਗਾਂ ਤੋਂ, ਉਹਨਾਂ ਚਾਚੇ ਉਹਨਾਂ ਤੋਂ ਗੱਲਾਂ ਅਸੀਂ ਸੁਣਦੇ ਸੀ ਵੀ ਉਹ ਇੱਥੇ ਹਲਟ 'ਤੇ ਆ ਕੇ ਬਹਿ ਜਾਂਦਾ ਸੀ।
ਹਾਂ।
ਹਲਟ ਹੁੰਦੇ ਸੀ ਉਦੋਂ, ਝਾਂ ਝੂਟੇ ਲੈਣ ਲੱਗ ਜਾਂਦਾ ਸੀ ਹਲਟ 'ਤੇ ਬਹਿ ਕੇ, ਅਤੇ ਉਹ ਫਿਰ ਨਾਲ ਦੀ ਨਾਲ ਹੀ ਗਾਣੇ ਸ਼ੁਰੂ ਕਰ ਲੈਂਦਾ ਸੀ।
ਹੂੰ। ਅੱਛਾ।
ਜੱਟਾਂ ਦਾ ਪੁੱਤ ਹੈ ਜੀ, ਅਤੇ ਯਮਲਾ ਜੱਟ ਵੀ ਇਸੇ ਤਰ੍ਹਾਂ ਹੇਕ ਲੈ ਕੇ ਗਾਉਂਦਾ ਸੀਗਾ।
ਹਾਂ। ਹਾਂ।
ਉਹ ਹਲਟ 'ਤੇ ਬਹਿ ਕੇ ਇਸੇ ਤਰ੍ਹਾਂ ਹੱਥ ਖੜ੍ਹਾ ਕਰਕੇ ਇਸ ਤਰ੍ਹਾਂ ਗਾਣੇ ਗਾਉਂਦਾ ਸੀਗਾ।
ਜੀ ਕੋਈ ਫਿਲਮ ਅਸੀਂ ਛੱਡੀ ਨਹੀਂ।
ਅੱਛਾ।
ਹਾਂ, ਸਾਹਨੇਵਾਲ ਵਾਲਿਆਂ ਨੇ ਤਾਂ ਖਾਸ ਕਰਕੇ ਧਰਮਿੰਦਰ ਦੀ ਕੋਈ ਵੀ ਫਿਲਮ ਨਹੀਂ ਛੱਡੀ, ਨਾ ਸਨੀ ਦਿਓਲ ਦੀ ਅਤੇ ਨਾ ਬੋਬੀ ਦਿਓਲ ਦੀ ਕੋਈ ਵੀ ਫਿਲਮ, ਕਿਉਂਕਿ ਸਾਡਾ ਸਾਹਨੇਵਾਲ ਪਿੰਡ ਤਾਂ ਕਿਉਂਕਿ ਉਹਨਾਂ ਉਹਨਾਂ ਦੇ ਨਾਲ ਹੀ ਮਸ਼ਹੂਰ ਆ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਧਰਮਿੰਦਰ ਜੀ ਦੀ Sholay Film, ਮੈਨੂੰ ਲੱਗਦਾ ਅਸੀਂ ਇੱਥੇ ਬੈਠੇ ਹਾਂ ਜਿੰਨੇ ਕੁ ਜਣੇ, ਸਾਰਿਆਂ ਨੇ ਮੈਨੂੰ ਲੱਗਦਾ ਇੱਕ ਵਾਰ ਨਹੀਂ, ਕੋਈ ਵੀਹ ਵਾਰ, ਕੋਈ ਪੰਜਾਹ ਵਾਰ ਦੇਖੀ ਵੈਸੇ, ਸੌ ਸੌ ਵਾਰ ਵੀ ਦੇਖੀ ਹੋ ਸਕਦੀ ਹੈ।
ਹੂੰ
ਅਦਾਕਾਰ ਤਾਂ ਬਹੁਤ ਹੋਏ ਨੇ, ਪਰ ਆਪਣੇ ਪਿੰਡ ਦਾ ਨਾਮ ਇੰਨਾ ਕੋਈ ਨਹੀਂ ਚਮਕਾ ਸਕਿਆ ਜਿੰਨਾ ਧਰਮਿੰਦਰ ਚਮਕਾ।
ਹੂੰ ਜਿੱਥੇ ਧਰਮਿੰਦਰ ਦਿਓਲ ਦੇ ਨਾਮ ਦੀਆਂ ਚਰਚਾਵਾਂ ਅੱਜ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਅੱਜ ਉਹਨਾਂ ਦੇ ਜੱਦੀ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਉਹਨਾਂ ਦਾ ਉਹ ਜੱਦੀ ਘਰ ਤੇ ਉੱਥੇ ਉਹਨਾਂ ਦਾ ਸਕੂਲ, ਜਿਸ ਸਕੂਲ ਦੇ ਵਿੱਚ ਪੜ੍ਹਦੇ ਨੇ, ਪ੍ਰਾਇਮਰੀ ਸਕੂਲ, ਜਿੱਥੇ ਉਹਨਾਂ ਦੇ ਪਿਤਾ ਐਜ਼ ਅ ਟੀਚਰ ਜਿਹੜੇ ਆ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਨੇ। ਤੇ ਉਸੇ ਸਕੂਲ ਦੇ ਬਿਲਕੁਲ ਸਾਹਮਣੇ ਇਹ ਉਹ ਸੱਥ ਹੈ ਜਿੱਥੇ ਤੁਸੀਂ ਦੇਖੋ ਕਿ ਇਸ ਇਲਾਕੇ ਦੇ ਲੋਕ ਜਿਹੜੇ ਇਕੱਠੇ ਹੋਏ ਨੇ। ਜਦੋਂ ਤੋਂ ਖਬਰ ਸਾਹਮਣੇ ਆਉਂਦੀ ਹੈ ਧਰਮਿੰਦਰ ਦਿਓਲ ਨੂੰ ਲੈ ਕੇ, ਤਾਂ ਉਦੋਂ ਤੋਂ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹਨਾਂ ਦੀਆਂ ਚਰਚਾਵਾਂ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ। ਤੁਸੀਂ ਧਰਮਿੰਦਰ ਦਿਓਲ ਨੂੰ ਤੁਹਾਡੇ ਇਲਾਕੇ ਦਾ ਨਾਮ ਜਿਹੜਾ ਪੂਰੀ ਦੁਨੀਆ 'ਚ ਲੈ ਗਏ, ਇੱਕ ਸੁਪਰਸਟਾਰ ਦੇ ਨਾਮ ਤੋਂ ਸਾਹਨੇਵਾਲ ਹੁਣ ਜਾਣਿਆ ਜਾਂਦਾ, ਕਿਵੇਂ ਦੇਖਦੇ ਹੋ?
ਸਾਡੇ ਪਿੰਡ ਦਾ ਨਾਂ ਬੜਾ ਮਸ਼ਹੂਰ ਕੀਤਾ ਜੀ ਉਹਨਾਂ ਨੇ।
ਹੂੰ
ਅਸੀਂ ਬਾਹਰ ਕਿਤੇ ਵੀ ਜਾਂਦੇ ਹਾਂ ਤਾਂ ਉਹਨਾਂ ਦੇ ਨਾਮ ਨਾਲ ਹੀ ਸਾਡੇ ਪਿੰਡ ਦਾ ਨਾਂ ਮਸ਼ਹੂਰ ਆ ਜੀ। ਬਹੁਤ ਹੀ ਜਾਣੀ ਦੁੱਖਦਾਈ ਖਬਰ ਆ ਜਦ ਸਾਨੂੰ ਪਤਾ ਲੱਗਿਆ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ, ਅਤੇ ਬੜਾ ਸਾਡੇ ਇਲਾਕੇ ਨੇ ਦੁੱਖ ਮਨਾਇਆ ਜੀ ਉਹਨਾਂ ਦਾ।
ਹੂੰ ਹੂੰ।
ਹਾਂਜੀ।
ਹਾਲੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਪੂਰੀ ਉਮੀਦ ਆ ਟਰੀਟਮੈਂਟ ਜਿਹੜਾ ਉਹਨਾਂ ਦਾ ਸਿਰੇ ਚੜ੍ਹੇਗਾ। ਸੋ ਕੀ ਲੱਗਦਾ ਵਾ ਕਿ ਧਰਮਿੰਦਰ ਦਿਓਲ ਇੱਕ ਇੰਨੀ ਜ਼ਿਆਦਾ ਉਮਰ ਬਾਨਵੇਂ ਸਾਲ ਹੈ ਨਾ, ਉਨਾਨਵੇਂ ਤੋਂ ਬਾਨਵੇਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਪਰ ਪੈਂਹਠ ਸਾਲ ਤੱਕ ਉਹਨਾਂ ਨੇ ਬਾਲੀਵੁੱਡ ਤੇ ਰਾਜ ਕੀਤਾ, ਇਕਵੰਜਾ ਰੁਪਏ ਜੇਬ 'ਚ ਲੈ ਕੇ ਤੁਰੇ ਸੀ, ਪਰ ਨਹੀਂ ਸੀ ਪਤਾ ਕਿ ਦੁਨੀਆ ਤੇ ਇੰਨਾ ਨਾਮ ਬਣ ਜਾਏਗਾ।
ਬਿਲਕੁਲ ਜੀ, ਪਹਿਲਾਂ ਇੱਥੇ ਟਿਊਬਵੈੱਲ ਆਪਰੇਟਰ ਦੀ ਜੋਬ ਕਰਦੇ ਸੀਗੇ ਉਹ, ਅਤੇ ਉਹਨਾਂ ਦਾ ਇੱਕ ਡਰੀਮ ਸੀ ਵੀ ਮੈਂ ਐਕਟਰ ਬਣਨਾ।
ਅੱਛਾ ਜੀ।
ਇੱਕ ਵਾਰੀ ਉਹ ਰਾਤ ਨੂੰ ਆਏ ਸੀ, ਅਸੀਂ ਮਿਲੇ ਉਹਨਾਂ ਨੂੰ ਸਾਰੀ ਰਾਤ।
ਅੱਛਾ।
ਉੱਥੇ ਸਾਨੂੰ ਲੈ ਕੇ ਗਏ ਰੇਲਵੇ ਸਟੇਸ਼ਨ 'ਤੇ, ਉੱਥੇ ਬੈਠ ਕੇ ਦੱਸਦੇ ਸੀ ਵੀ ਅਸੀਂ ਰੇਲ ਗੱਡੀ ਨੂੰ ਦੇਖ ਕੇ ਹਾਕਾਂ ਮਾਰਦੇ ਹੁੰਦੇ ਸੀ ਵੀ ਸਾਨੂੰ ਬੰਬੇ ਲੈ ਜਾ, ਮੈਂ ਹੀਰੋ ਬਣਨਾ।
ਅੱਛਾ।
ਅਤੇ ਫਿਰ ਬੜਾ ਮਜ਼ਾਕੀਆ ਸੁਭਾਅ 'ਚ ਫਿਰ ਗਾਲਾਂ ਵੀ ਕੱਢਣ ਲੱਗ ਗਏ, ਕਹਿੰਦੇ ਵੀ ਮੈਂ ਤਾਂ ਹੀਰੋ ਬਣ ਗਿਆ, ਇਹ ਇੱਥੇ ਹੀ ਫਿਰਦੀ ਆ।
ਅੱਛਾ।
ਇੱਦਾਂ ਦੇ ਬੜੇ ਮਜ਼ਾਕੀਆ ਸੁਭਾਅ ਦੇ ਸੀਗੇ ਜੀ ਉਹ।
ਠੀਕ ਹੈ, ਬਹੁਤ ਵਧੀਆ, ਮਤਲਬ ਇੰਟਰਸਟਿੰਗ ਕਿੱਸਾ ਕਿ ਕਿਸ ਤਰੀਕੇ ਦੇ ਨਾਲ ਨਾ ਰੇਲ ਗੱਡੀ ਨੂੰ ਦੇਖ ਕੇ ਇੱਕ ਬੱਚੇ ਨੇ ਅਜ਼ਿਊਮ ਕਰਨਾ ਕਿ ਮੈਂ ਐਕਟਰ ਬਣਨਾ ਵਾ, ਤੇ ਉਹ ਫਿਰ ਉਹ ਸੁਪਨਾ ਉਹਨਾਂ ਦਾ ਸੱਚ ਵੀ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਇੰਨੀ ਮਿਹਨਤ ਸੰਘਰਸ਼ ਕਰਕੇ ਉਹ ਬੰਬੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਕਿਆ ਨਾਮ ਉਹਨਾਂ ਨੇ ਬਣਾਇਆ।
ਉਹਨਾਂ ਨੇ ਜੀ ਬਹੁਤ ਨਾਂ ਖੱਟਿਆ ਅਤੇ ਪੰਜਾਬ ਦਾ ਨਾਂ, ਇਹ ਸਾਰੇ ਸਾਹਨੇਵਾਲ ਲਈ ਨਹੀਂ, ਪੰਜਾਬ ਲਈ ਵੀ ਫਖਰ ਦੀ ਗੱਲ ਹੈ ਜੀ।
ਬਿਲਕੁਲ।
ਇੱਕ ਆਮ ਪਰਿਵਾਰ 'ਚੋਂ ਉੱਠ ਕੇ ਇੰਨਾ ਵੱਡਾ ਨਾਂ ਕਮਾਉਣਾ ਜੀ, ਬਹੁਤ ਵੱਡੀ ਗੱਲ ਹੈ ਜੀ।
ਹੂੰ। ਜੀ।
ਹਾਂਜੀ।
ਬਾਪੂ ਜੀ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਧਰਮਿੰਦਰ ਦਿਓਲ ਇਸੇ ਸਕੂਲ ਦੇ ਵਿੱਚ ਉਹ ਪੜ੍ਹੇ ਨੇ, ਤਾਂ ਕਿਵੇਂ ਦੇਖਦੇ ਹੋ ਉਹਨਾਂ ਦਾ ਕਰੀਅਰ ਜਿਹੜਾ, ਜ਼ਿੰਦਗੀ ਜਿਹੜੀ ਉਹਨਾਂ ਨੇ ਬਣਾਈ ਹੈ, ਆਪਣਾ ਇੱਕ ਨਾਮ ਬਣਾਇਆ ਹੈ?
ਉਹ ਮੇਰੇ ਚਾਚਾ ਜੀ ਨਾਲ ਚੰਦ ਸਿੰਘ ਨਾਲ ਪੜ੍ਹਦੇ ਰਹੇ ਨੇ ਜੀ ਪ੍ਰਾਇਮਰੀ ਸਕੂਲ 'ਚ।
ਅੱਛਾ ਜੀ।
ਉਹ ਪਹਿਲਾਂ ਬਜ਼ੁਰਗਾਂ ਤੋਂ, ਉਹਨਾਂ ਚਾਚੇ ਉਹਨਾਂ ਤੋਂ ਗੱਲਾਂ ਅਸੀਂ ਸੁਣਦੇ ਸੀ ਵੀ ਉਹ ਇੱਥੇ ਹਲਟ 'ਤੇ ਆ ਕੇ ਬਹਿ ਜਾਂਦਾ ਸੀ।
ਹਾਂ।
ਹਲਟ ਹੁੰਦੇ ਸੀ ਉਦੋਂ, ਝਾਂ ਝੂਟੇ ਲੈਣ ਲੱਗ ਜਾਂਦਾ ਸੀ ਹਲਟ 'ਤੇ ਬਹਿ ਕੇ, ਅਤੇ ਉਹ ਫਿਰ ਨਾਲ ਦੀ ਨਾਲ ਹੀ ਗਾਣੇ ਸ਼ੁਰੂ ਕਰ ਲੈਂਦਾ ਸੀ।
ਹੂੰ। ਅੱਛਾ।
ਕਈ ਵਾਰੀ ਉਹ ਸਕੂਲ ਵੀ ਨਹੀਂ ਸੀ ਜਾਂਦਾ, ਬਸਤਾ ਸੁੱਟ ਕੇ ਉੱਥੇ ਸਾਰੀ ਸਾਰੀ ਦਿਹਾੜੀ ਸਾਡੇ ਹਲਟ 'ਤੇ ਹੀ ਬੈਠਾ ਰਹਿੰਦਾ ਸੀ। ਉਹ ਚਾਚਾ ਉਹਨਾਂ ਨਾਲ ਖੇਡਦਾ ਪੜ੍ਹਦਾ ਰਹਿੰਦਾ ਸੀ ਉੱਥੇ ਬਸ, ਸਕੂਲ ਨਹੀਂ ਸੀ ਜਾਂਦਾ।
ਅੱਛਾ।
ਗਾਣੇ ਗਾਉਣ ਦਾ ਪਹਿਲਾਂ ਤੋਂ ਹੀ ਉਹਨੂੰ ਸ਼ੌਂਕ ਸੀ, ਫਿਲਮਾਂ 'ਚ ਜਾਣ ਦਾ ਵੀ ਉਹਨੂੰ ਪਹਿਲਾਂ ਤੋਂ ਹੀ ਉਹ ਇਰਾਦਾ ਉਹਨੇ ਬਣਾਇਆ ਹੋਇਆ ਸੀ।
ਅੱਛਾ। ਪਹਿਲਾਂ ਹੀ ਇਰਾਦਾ ਸੀ।
ਹਾਂਜੀ।
ਕੋਈ ਉਹਨਾਂ ਨੂੰ ਜੱਟ ਜਮਲਾ ਕਿਹਾ ਜਾਂਦਾ, ਉਹ ਕਿਉਂ?
ਜੱਟਾਂ ਦਾ ਪੁੱਤ ਹੈ ਜੀ, ਅਤੇ ਯਮਲਾ ਜੱਟ ਵੀ ਇਸੇ ਤਰ੍ਹਾਂ ਹੇਕ ਲੈ ਕੇ ਗਾਉਂਦਾ ਸੀਗਾ।
ਹਾਂ। ਹਾਂ।
ਉਹ ਹਲਟ 'ਤੇ ਬਹਿ ਕੇ ਇਸੇ ਤਰ੍ਹਾਂ ਹੱਥ ਖੜ੍ਹਾ ਕਰਕੇ ਇਸ ਤਰ੍ਹਾਂ ਗਾਣੇ ਗਾਉਂਦਾ ਸੀਗਾ।
ਅੱਛਾ ਅੱਛਾ ਅੱਛਾ। ਜਦੋਂ ਉਹਨਾਂ ਦੀਆਂ ਫਿਲਮਾਂ ਆਉਂਦੀਆਂ ਸੀ ਦੇਖਣ ਜਾਂਦੇ ਸੀ ਤੁਸੀਂ?
ਹਾਂਜੀ।
ਕਿਹੜੀ ਫਿਲਮ ਦੇਖੀ ਅੱਜ ਤੱਕ?
ਅਸੀਂ ਲਗਭਗ ਸਾਰੀਆਂ ਹੀ ਫਿਲਮਾਂ ਦੇਖੀਆਂ ਨੇ ਜੀ। ਅਸੀਂ ਤਾਂ ਜੀ ਬਹੁਤ ਛੋਟੇ ਹਾਂ, ਅਸੀਂ ਤਾਂ ਹੁਣ ਨਵੇਂ ਦੌਰ ਵਾਲੀਆਂ ਹੀ ਦੇਖੀਆਂ ਨੇ, ਸਾਡੇ ਬਜ਼ੁਰਗਾਂ ਨੇ ਹੀ ਦੇਖੀਆਂ ਨੇ ਪੁਰਾਣੀਆਂ ਫਿਲਮਾਂ, ਇਹੀ ਜ਼ਿਆਦਾ ਇੰਟਰਸਟ ਰੱਖਦੇ।
ਹੂੰ। ਤੁਸੀਂ ਵੀ ਜਿੱਦਾਂ ਇਸੇ ਇਲਾਕੇ ਦੇ ਰਹੇ ਹੋ, ਤੁਹਾਡੇ ਬਜ਼ੁਰਗ ਦੱਸਦੇ ਹੋਣਗੇ ਧਰਮਿੰਦਰ ਦਿਓਲ ਬਈ ਆਪਣੇ ਇਲਾਕੇ ਦਾ, ਇੱਥੋਂ ਐਡਾ ਵੱਡਾ ਹੋ ਕੇ ਗਿਆ ਵਾ, ਇਹ ਗੱਲਾਂ ਕੀ ਸੁਣੀਆਂ?
ਸੁਣਦੇ ਰਹਿੰਦੇ ਹਾਂ ਜੀ, ਬਹੁਤ ਵਧੀਆ ਗੱਲਾਂ ਨੇ ਜੀ। ਇੱਥੇ ਆਏ ਵੀ ਨੇ, ਅਸੀਂ ਵੀ ਪਿੱਛੇ ਮਿਲੇ, ਦੇਖਦੇ ਰਹੇ ਹਾਂ ਪਰ ਉਹਨਾਂ।
ਹੂੰ।
ਹੂੰ।
ਹੂੰ ਜੀ।
ਇੱਦਾਂ ਇੱਦਾਂ ਘੁੰਮਦੇ ਰਹੇ ਨੇ ਇੱਥੇ, ਰਾਤ ਨੂੰ ਆ ਕੇ ਸਾਰੇ ਪਿੰਡ ਦੇ ਵਿੱਚ ਗੇੜਾ ਲਾਇਆ ਸੀ ਉਹਨਾਂ ਨੇ ਆਪਣੇ। ਜਿੱਥੇ ਜਿੱਥੇ ਉਹ ਆਪ ਖੇਡਦੇ ਰਹੇ ਨੇ, ਉੱਥੇ ਉੱਥੇ ਸਾਰੇ ਕਿਤੇ ਜਾ ਕੇ ਆਏ ਨੇ ਉਹ।
ਜੀ।
ਹਾਂਜੀ।
ਠੀਕ ਹੈ। ਅ, ਸੋ ਵਾਲੀਬਾਲ, ਫੁੱਟਬਾਲ ਖੇਡਣ ਦੇ ਕਹਿੰਦੇ ਬਹੁਤ ਸ਼ੌਕੀਨ ਸੀ, ਖੇਡਾਂ ਦੇ ਵਿੱਚ ਵੀ ਉਨਾ ਹੀ ਸ਼ੌਂਕ ਸੀ?
ਹਾਂਜੀ, ਬਜ਼ੁਰਗ ਦੱਸਦੇ ਨੇ ਵੀ ਉਹਨਾਂ ਨੂੰ ਖੇਡਾਂ ਦਾ ਵੀ ਸੀਗਾ ਅਤੇ ਬਾਲੀਵੁੱਡ ਦਾ, ਜਾਣੀ ਕਿ ਉਹਨਾਂ ਨੂੰ ਫਿਲਮਾਂ ਦੇ ਵਿੱਚ ਜਾਣ ਦਾ ਬੜਾ ਸ਼ੌਂਕ ਸੀਗਾ।
ਹੂੰ ਅੱਛਾ।
ਜਿਹੜੇ ਉਹਨਾਂ ਦੇ ਦੋਸਤ ਸੀਗੇ, ਮੋਹਣੀ ਸ- ਇੱਕ ਹੁੰਦਾ ਸੀ ਸੁਨਿਆਰਾਂ ਦਾ, ਇੱਕ ਲਾਟ ਹੁੰਦਾ ਸੀਗਾ, ਉਹ ਦੱਸਦੇ ਹੁੰਦੇ ਸੀ ਸਾਨੂੰ ਗੱਲਾਂ ਉਹਨਾਂ ਦੀਆਂ ਵੀ ਉਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ ਕਿ ਮੈਂ ਫਿਲਮਾਂ ਦੇ ਐਕਟਰ ਬਣਨਾ।
ਹੂੰ ਹਾਂ ਹਾਂ ਐਕਟਰ ਬਣਨਾ।
ਹਾਂਜੀ।
ਇਹ ਤੁਸੀਂ ਦੇਖੀ ਨਹੀਂ ਉਹਨਾਂ ਦੀ ਕੋਈ ਫਿਲਮ ਐਦਾਂ ਦੀ ਜਿਹੜੀ ਅੱਜ ਵੀ ਤੁਸੀਂ ਯਾਦ ਕਰਦੇ ਹੋ ਕਿ ਵਾਹ ਕਿਆ ਅਦਾਕਾਰੀ ਹੈ?
ਦੇਖੋ ਜੀ, ਸਾਰੀਆਂ ਹੀ ਫਿਲਮਾਂ ਵਧੀਆ ਸੀ।
ਹੂੰ
ਠੀਕ ਹੈ। ਜਦੋਂ ਜੱਟ ਯਮਲਾ ਪਗਲਾ ਦੀਵਾਨਾ ਬਣਾਈ ਹੈ, ਉਸ ਟਾਈਮ ਉਹ ਸਾਹਨੇਵਾਲ ਆਏ ਸੀ। ਇਹ ਪ੍ਰਾਇਮਰੀ ਸਕੂਲ 'ਚ ਵੀ ਗਏ ਸੀ, ਹਾਈ ਸਕੂਲ ਵੀ ਗਏ ਸੀ ਔਰ ਉਹ ਜਿਹੜਾ ਪੁਲ ਆ ਉਹਦੇ 'ਤੇ ਵੀ ਗਏ ਸੀ।
ਅੱਛਾ। ਹੂੰ ਅੱਛਾ।
ਹਾਂਜੀ।
ਤੇ ਉਹਨਾਂ ਨੂੰ ਜਿੱਦਾਂ ਕਿੰਨਾ ਨਾਮ ਮਸ਼ਹੂਰ ਹੋ ਗਿਆ ਨਾ ਜੱਟ ਯਮਲਾ, ਇੱਕ ਜੱਟ ਸਿੱਖ ਪਰਿਵਾਰ ਚੋਂ ਉੱਠ ਕੇ, ਕਹਿੰਦੇ ਲੋਕ ਇੱਥੇ ਕਿ ਟਾਂਗੇ ਤੇ ਜਾਂਦੇ ਹੁੰਦੇ ਸੀ, ਐਦਾਂ ਦੀ ਕੋਈ ਯਾਦ ਤੁਸੀਂ ਸੁਣੀ ਹੋਵੇ?
ਦੇਖੋ ਜੀ, ਟਾਂਗਾ ਤਾਂ ਜੀ ਲੁਧਿਆਣੇ 'ਚ ਚੱਲਦਾ ਹੀ ਸੀਗਾ, ਟਾਂਗੇ 'ਤੇ ਹੀ ਚੱਲਦੇ ਸੀ ਪਹਿਲਾਂ, ਕੋਈ ਆਟੋ ਵਗੈਰਾ ਨਹੀਂ ਸੀ ਹੁੰਦੇ, ਟਾਂਗੇ ਹੀ ਚੱਲਦੇ ਸੀ।
ਹਾਂ। ਹਾਂ।
ਅਤੇ ਸਿਨੇਮਾ ਘਰਾਂ ਤਾਂ ਸਾਰੇ ਹੀ ਜੀ, ਕਿਉਂਕਿ ਸਾਡੀ ਰਾਤ ਹਰ ਰਾਤ ਅਸੀਂ ਫਿਲਮ ਹੀ ਦੇਖਣ ਜਾਂਦੇ ਸੀ।
ਸਿਨੇਮਾ ਘਰਾਂ 'ਚ ਜਾਂਦੇ ਸੀ ਫਿਰ ਫਿਲਮ ਦੇਖ? ਹੂੰ
ਸਾਨੂੰ ਆਦਤ ਸੀ, ਕੋਈ ਹੋਰ ਇੰਜੋਏ ਦਾ ਸਾਧਨ ਤਾਂ ਹੁੰਦਾ ਨਹੀਂ ਸੀਗਾ, ਤਾਂ ਇਹੀ ਸੀਗਾ ਕਿ ਫਿਲਮ ਦੇਖ ਆਓ।
ਹਾਂ। ਹੂੰ ਪਰ ਉਸ ਵੇਲੇ ਨਾ ਹੋਰ ਵੀ ਜ਼ਿਆਦਾ ਹੁੰਦਾ ਕਿ ਸਾਡੇ ਇਲਾਕੇ ਦੀ ਬੰਦੇ ਦੀ ਆਪਾਂ ਫਿਲਮ ਦੇਖਣ ਜਾ ਰਹੇ ਹਾਂ।
ਉਹ ਤਾਂ ਜੀ ਕੋਈ ਫਿਲਮ ਅਸੀਂ ਛੱਡੀ ਹੀ ਨਹੀਂ।
ਅੱਛਾ।
ਹਾਂ, ਸਾਹਨੇਵਾਲ ਵਾਲਿਆਂ ਨੇ ਤਾਂ ਖਾਸ ਕਰਕੇ ਧਰਮਿੰਦਰ ਦੀ ਕੋਈ ਵੀ ਫਿਲਮ ਨਹੀਂ ਛੱਡੀ, ਨਾ ਸਨੀ ਦਿਓਲ ਦੀ ਅਤੇ ਨਾ ਬੋਬੀ ਦਿਓਲ ਦੀ ਕੋਈ ਵੀ ਫਿਲਮ, ਕਿਉਂਕਿ ਸਾਡਾ ਸਾਹਨੇਵਾਲ ਪਿੰਡ ਤਾਂ ਕਿਉਂਕਿ ਉਹਨਾਂ ਉਹਨਾਂ ਦੇ ਨਾਲ ਹੀ ਮਸ਼ਹੂਰ ਆ, ਕਿਉਂਕਿ ਤੁਸੀਂ ਕਿਸੇ ਕਿਸੇ ਵੀ ਕੰਟਰੀ ਚੱਲ ਜਾਓ, ਜਦੋਂ ਤਾਂ ਸਾਹਨੇਵਾਲ ਦਾ ਨਾਂ ਲਓਗੇ ਤਾਂ ਨਾਲ ਹੀ ਧਰਮਿੰਦਰ ਦਾ ਨਾਂ ਨਾਲ ਆਊਗਾ, ਕਿਉਂਕਿ ਉਹਨਾਂ ਨੇ।
ਹੂੰ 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 ਜੀ। ਅਦਾ ਅਦਾਕਾਰੀ 'ਚ ਕਾਫੀ ਸਾਲ ਜਿਹੜੇ ਹੰਢਾਏ ਤੇ ਪੋਲੀਟੀਕਲ ਵੀ ਉਹਨਾਂ ਨੇ ਜਿਹੜਾ ਅਜ਼ਮਾਇਆ ਆਪਣੇ ਆਪ ਨੂੰ, ਉਹਨਾਂ ਦੇ ਪਤਨੀ ਜਿਹੜੇ ਆ ਬੀਜੇਪੀ ਸਾਂਸਦ ਰਹਿੰਦੇ ਨੇ, ਤਾਂ ਕੀ ਲੱਗਦਾ ਹੈ ਕਿ ਪੋਲੀਟੀਕਲ ਵੀ ਉਨੇ ਹੀ ਐਕਟਿਵ ਸੀ?
ਦੇਖੋ ਜੀ, ਇੱਕ ਬੰਦਾ ਇੱਕ ਜਗ੍ਹਾ ਹੀ ਕੰਮ ਕਰ ਸਕਦਾ, ਦੋ ਜਗ੍ਹਾ ਨਹੀਂ ਕਰ ਸਕਦਾ।
ਹੂੰ ਜਿਹੜਾ ਰੋਲ ਉਹਨਾਂ ਨੂੰ ਸੂਟ ਕਰਦਾ।
ਠੀਕ ਹੈ, ਉਹ ਬਣ ਗਏ। ਹਾਂ, ਬਸ ਬਸ, ਉਹ ਤੁਸੀਂ ਵੀ ਹੋ, ਤੁਸੀਂ ਇੱਥੇ ਹੀ ਖੜ੍ਹੇ ਹੋ ਤਾਂ ਇੱਥੇ ਹੀ ਗੱਲ ਕਰ ਸਕਦੇ ਹੋ ਨਾ, ਉੱਥੇ ਤਾਂ ਨਹੀਂ ਹੋ ਸਕਦੇ ਇਸ ਟਾਈਮ।
ਹੂੰ ਹੂੰ
ਦੋ ਜਗ੍ਹਾ ਨਹੀਂ ਜਾ ਕਰ ਸਕਦਾ ਬੰਦਾ, ਇੱਕੋ ਜਗ੍ਹਾ ਹੀ ਕੰਮ ਕਰ ਸਕਦਾ।
ਮਤਲਬ ਐਜ਼ ਅ ਅਦਾਕਾਰ ਹੀ ਤੁਸੀਂ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਹੋ।
ਬਿਲਕੁਲ ਬਿਲਕੁਲ।
ਹੂੰ
ਬਿਲਕੁਲ ਜੀ। ਅਸੀਂ ਜੇ ਫਿਲਮਾਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਧਰਮਿੰਦਰ ਜੀ ਦੀ Sholay Film,
ਹੂੰ ਹੂੰ
ਸਭ ਤੋਂ।
ਮੈਨੂੰ ਲੱਗਦਾ ਅਸੀਂ ਇੱਥੇ ਬੈਠੇ ਹਾਂ ਜਿੰਨੇ ਕੁ ਜਣੇ, ਸਾਰਿਆਂ ਨੇ ਮਤਲਬ ਇੱਕ ਵਾਰ ਨਹੀਂ, ਕੋਈ ਵੀਹ ਵਾਰ, ਕੋਈ ਪੰਜਾਹ ਵਾਰ ਦੇਖੀ ਹੋਊ, ਅਸੀਂ ਸੌ ਸੌ ਵਾਰ ਵੀ ਦੇਖੀ ਹੋ ਸਕਦੀ ਹੈ।
ਹੂੰ ਹੂੰ
ਅਤੇ ਜੇ ਕਹੀਏ ਪਿੰਡ ਨਾਲ ਲਗਾਅ ਦੀ ਗੱਲ ਕਰੀਏ ਧਰਮਿੰਦਰ ਦੀ, ਤਾਂ ਇਹ ਸੀ ਵੀ ਜਦੋਂ ਸਾਹਨੇਵਾਲ ਤੋਂ ਕੋਈ ਬੰਦਾ ਉੱਥੇ ਬੰਬੇ ਜਾਂਦਾ ਸੀ, ਬਸ ਉਹ ਕਿਸੇ ਨਾ ਕਿਸੇ ਤਰ੍ਹਾਂ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਸਾਹਨੇਵਾਲ ਤੋਂ, ਉਹ ਫਿਰ ਕਹਿ ਦਿੰਦਾ ਸੀ ਭਾ ਸਾਰਿਆਂ ਨੂੰ ਪਰੇ ਕਰਕੇ ਪਿੰਡ ਵਾਲਿਓ ਅੱਗੇ ਆ ਜਾਓ।
ਹੂੰ
ਅਤੇ ਸਾਹਨੇਵਾਲ ਦਾ ਨਾਮ ਧਰਮਿੰਦਰ ਨਾਲ ਜੁੜਿਆ ਹੋਇਆ ਸੀ ਅਤੇ ਧਰਮਿੰਦਰ ਦਾ ਸਾਹਨੇਵਾਲ ਨਾਲ ਸੀ।
ਹੂੰ ਬਿਲਕੁਲ।
ਬਹੁਤ ਉਹਨਾਂ ਨੇ ਜਿਹੜਾ ਸਾਡੇ ਪਿੰਡ ਦਾ ਨਾਮ ਆ ਦੁਨੀਆ ਦੇ ਨਕਸ਼ੇ 'ਤੇ ਲਿਆਂਦਾ।
ਹੂੰ
ਐਸਾ ਮੈਨੂੰ ਲੱਗਦਾ ਜੀ ਬਾਲੀਵੁੱਡ ਵੱਡਾ ਅਦਾਰਾ ਵਾ ਫਿਲਮ ਇੰਡਸਟਰੀ ਦਾ, ਇੰਡੀਆ 'ਚ ਹੀ ਨਹੀਂ, ਤਕਰੀਬਨ ਤਕਰੀਬਨ ਇੰਡੀਆ ਤੋਂ ਬਾਹਰ ਵੀ ਜਿੰਨੇ ਮੁਲਕ ਨੇ।
ਹੂੰ ਹੂੰ
ਅਤੇ ਜੇ ਅਸੀਂ ਜਾਣਾ ਕਿਤੇ ਦੂਰ ਪਾਰ ਵੀ ਤਾਂ ਅਸੀਂ ਗੱਲ ਕਰਨੀ ਵੀ ਅਸੀਂ ਸਾਹਨੇਵਾਲ ਤੋਂ ਆਏ ਹਾਂ, ਤਾਂ ਉਹਨਾਂ ਨੇ ਕਹਿਣਾ ਧਰਮਿੰਦਰ ਦੇ ਪਿੰਡ ਤੋਂ।
ਹੂੰ ਅੱਛਾ।
ਹਾਂ, ਅਦਾਕਾਰ ਤਾਂ ਬਹੁਤ ਹੋਏ ਨੇ, ਪਰ ਆਪਣੇ ਪਿੰਡ ਦਾ ਨਾਮ ਇੰਨਾ ਕੋਈ ਨਹੀਂ ਚਮਕਾ ਸਕਿਆ ਜਿੰਨਾ ਧਰਮਿੰਦਰ ਚਮਕਾ ਅੱਜ।
ਹੂੰ ਉਹ ਤਾਂ ਅਕਸਰ ਇੰਟਰਵਿਊ ਦੇ ਵਿੱਚ ਵੀ ਸਾਹਨੇਵਾਲ ਦਾ ਨਾਮ ਲੈਂਦੇ ਸੀ।
ਹਾਂਜੀ ਹਾਂਜੀ ਬਿਲਕੁਲ। ਪੰਦਰਾਂ ਦੇ ਵਿੱਚ ਇਹ ਸਕੂਲ 'ਚ ਆਏ ਅਤੇ ਉਦੋਂ ਵੀ ਅਸੀਂ ਮਿਲੇ।
ਅੱਛਾ।
ਲਾਸਟ ਟਾਈਮ ਉਹ ਦੋ ਹਜ਼ਾਰ ਵੀਹ ਦੇ ਵਿੱਚ ਨਹਿਰੂ ਸਿਧਾਂਤ ਕੇਂਦਰ ਲੁਧਿਆਣੇ ਆਏ, ਇੱਕ ਸ਼ੋਅ ਦੇ ਪ੍ਰੋਗਰਾਮ ਸੀ ਕੋਈ, ਉੱਥੇ ਵੀ ਸਾਨੂੰ ਮੇਲ ਹੋ ਗਿਆ।
ਹੂੰ ਹੂੰ
ਅਤੇ ਰਾਤ ਨੂੰ ਉਸੇ ਦਿਨ ਇਸ ਲਾਈਨਾਂ ਤੋਂ ਪਰਲੀ ਸਾਈਡ ਤੋਂ ਉਹ ਰੇਲਵੇ ਰੋਡ ਦੇ ਰਸਤੇ ਸਟੇਸ਼ਨ 'ਤੇ ਆਏ ਆਪਣੀ ਯਾਦ ਨੂੰ ਤਾਜ਼ਾ ਕਰਨ ਲਈ, ਕੋਈ ਬਾਰਾਂ ਕੁ ਵਜੇ ਦੇ ਟਾਈਮ 'ਤੇ।
ਹੂੰ ਹੂੰ
ਉਦੋਂ ਵੀ ਕੁਛ ਬੰਦਿਆਂ ਨੂੰ ਮਿਲ ਕੇ ਗਏ, ਉਦੋਂ ਦੀਆਂ ਫੋਟੋਆਂ ਵੀ ਹੈਗੀਆਂ ਕੁਛ ਬੰਦਿਆਂ ਨਾਲ ਜਦੋਂ ਰਾਤ ਨੂੰ ਬਾਰਾਂ ਵਜੇ ਲੰਘੇ।
ਅੱਛਾ। ਹੂੰ
ਉਸ ਤੋਂ ਬਾਅਦ ਫਿਰ ਆਏ ਨਹੀਂ, ਕਰੋਨਾ ਤੋਂ ਬਾਅਦ, ਉਸ ਤੋਂ ਪਹਿਲਾਂ ਹੀ ਆਏ ਆ।
ਹੂੰ। ਸੋ ਬਿਲਕੁਲ ਅ, ਇਹ ਵੀ ਬਜ਼ੁਰਗ ਨੇ, ਤੁਸੀਂ ਕਹਿੰਦੇ ਸੀ ਸੌ ਵਾਰ ਫਿਲਮਾਂ ਦੇਖੀਆਂ ਨੇ।
ਬਹੁਤ ਵਾਰੀ।
ਅ, ਜਿਹੜੀ Sholay Film ਆ ਉਹ ਤਾਂ ਬਹੁਤ ਜ਼ਿਆਦਾ ਮਾਸਟਰਪੀਸ ਰਹੀ ਹੈ।
ਹਾਂਜੀ ਹਾਂਜੀ, ਉਹ ਤੇ ਇੱਕ ਪੁੱਤ ਜੱਟਾਂ ਦੇ ਬਹੁਤ ਦੇਖਦੇ ਰਹੇ ਹਾਂ, ਨਾਲੇ ਦਸ ਪੰਦਰਾਂ ਕੁ ਮਿੰਟ ਦਾ ਰੋਲ ਸੀ ਧਰਮ ਜੀ ਦਾ, ਉਹ ਵੀ ਬਹੁਤ ਦੇਖੀ ਆ ਜੀ।
ਅੱਛਾ। ਹੂੰ
ਬਹੁਤ ਵਧੀਆ ਬੰਦੇ ਸੀ ਜੀ, ਮਿਲਣਸਾਰ ਸੀਗੇ।
ਹੂੰ ਹੂੰ
ਇੱਕ ਵਾਰੀ ਮਿਲੇ ਵੀ ਉਹਨਾਂ ਨੂੰ, ਵਧੀਆ ਬੰਦੇ ਸੀ ਜੀ।
ਹੂੰ
ਚਲੋ ਹੁਣ ਇੱਦਾਂ ਹੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸੁੱਖ ਸਾਂਦ ਰਹਿਣ, ਠੀਕ ਠਾਕ ਹੋਣ, ਬਸ ਇਹੀ ਕਹਿ ਸਕਦੇ ਹਾਂ ਜੀ।
ਹੂੰ। ਜ- ਜਦੋਂ ਉਹ ਆਏ ਆ ਇੱਥੇ ਸਾਹਨੇਵਾਲ ਤਾਂ ਕਦੇ ਉਹਨਾਂ ਦੇ ਵਿੱਚ ਇਹ ਦੇਖਿਆ ਕਿ ਮੈਂ ਤਾਂ ਹੁਣ ਐਡਾ ਵੱਡਾ ਸਟਾਰ ਆ, ਮੈਂ ਕਿਸੇ ਦਾ ਨਾਮ ਨਾ ਲਵਾਂ ਜਾਂ ਕਿਸੇ ਨੂੰ ਬੁਲਾਵਾਂ ਨਾ ਜਾਂ ਉਸ ਦੁਕਾਨ ਤੇ ਨਾ ਜਾਵਾਂ?
ਇੱਥੇ ਤਾਂ ਜੀ ਤਿਲ ਸਿੱਟਣ ਨੂੰ ਥਾਂ ਥਾਂ ਨਹੀਂ ਹੁੰਦਾ, ਇੰਨਾ ਰਸ਼ ਹੋ ਜਾਂਦਾ ਵਾ।
ਅੱਛਾ।
ਹਾਂ, ਇੰਨਾ ਰਸ਼ ਹੋ ਗਿਆ ਨਾ, ਤਿਲ ਸਿੱਟਣ ਨੂੰ ਥਾਂ ਨਹੀਂ ਜੀ। ਮੈਨੂੰ ਕਿਹਾ ਸੀ ਕਿ ਆਊਂਗਾ ਦੁਕਾਨ 'ਤੇ, ਪਰ ਆਈ ਨਹੀਂ ਹੋਇਆ।
ਅੱਛਾ।
ਸਕੂਲ 'ਚ ਮਸਾਂ ਆਏ ਨੇ, ਸਕੂਲ ਵੀ ਭਰਿਆ ਪਿਆ ਸੀਗਾ, ਬੇਤਹਾਸ਼ਾ ਦੁਨੀਆ ਆਈ ਹੋਈ ਸੀ।
ਠੀਕ ਹੈ।
ਹਾਂ ਜੀ, ਬਹੁਤ ਪਿਆਰ ਕਰਦੀ ਸੀ ਦੁਨੀਆ ਜੀ ਉਹਨਾਂ ਨੂੰ।
ਹੂੰ।
ਹਾਂ,
ਜੀ ਜੀ ਜੀ।
ਹਾਂਜੀ ਹਾਂਜੀ।
ਅ, ਕੀ ਕਹਿਣਾ ਚਾਹੋਗੇ?
ਬਹੁਤ ਜੀ, ਬਹੁਤ ਵਧੀਆ ਬੰਦੇ ਸੀਗੇ।
ਹੂੰ।
ਹਾਂਜੀ, ਮੈਂ ਫਿਲਮਾਂ ਬਹੁਤ ਦੇਖੀਆਂ।
ਇਹਦਾ ਵੀ ਡੈਡੀ ਇਹਦੇ
ਅੱਛਾ।
ਪਹਿਲੀ Film ਦੇਖੀ ਮੈਂ ਆਪਣੀ ਜ਼ਿੰਦਗੀ 'ਚ, ਕਹਾਣੀ ਕਿਸਮਤ ਕੀ, ਧਰਮਿੰਦਰ ਦੀ।
ਅੱਛਾ ਜੀ।
ਹਾਂਜੀ, ਅਤੇ ਮੇਰੇ ਫਾਦਰ ਹੀ ਜਾ ਕੇ ਆਏ ਨੇ ਉੱਥੇ, ਉਹਦੇ ਕੋਲ ਰਹਿ ਕੇ ਆਏ ਨੇ, ਬ੍ਰਦਰ ਵੀ ਰਹਿ ਕੇ ਆਇਆ, ਸਾਡਾ ਭਤੀਜਾ ਵੀ ਰਹਿ ਗਿਆ, ਦਾਦੀ ਵੀ ਰਹਿ ਕੇ ਆਈ ਸਾਡੀ।
ਹੂੰ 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 ਹੂੰ
ਹਾਂਜੀ, ਬਹੁਤ ਵਧੀਆ ਬੰਦੇ ਸੀ, ਮਿਲਦੇ ਸੀ ਸਾਰੇ ਬੰਦਿਆਂ ਨੂੰ, ਖੁਸ਼ ਹੋ ਕੇ ਮਿਲਦੇ ਸੀ ਉੱਥੇ।
ਹੂੰ। ਕਦੇ ਕੋਈ ਹੰਕਾਰ, ਕੋਈ ਈਗੋ ਏਦਾਂ
ਰੱਖਦੇ ਨਾ ਜੀ
ਨਾ ਜੀ ਨਾ,
ਦੀ?
ਨਾ, ਰੱਖਦੇ ਵੀ ਸੀ ਉੱਥੇ ਕੋਲ, ਅਤੇ ਆਪਦੇ ਮਤਲਬ ਦੋ ਦੋ ਚਾਰ ਚਾਰ ਦਿਨ ਬੰਦੇ ਰਹਿੰਦੇ ਸੀ ਉੱਥੇ ਕੋਲ।
ਮੇਰਾ ਬਾਪੂ ਤਾਂ ਬਹੁਤ ਦੇਰ ਰਹਿ ਕੇ ਆਇਆ।
ਸਾਡੇ ਬ੍ਰਦਰ ਮੇਰਾ ਛੇ ਮਹੀਨੇ ਰਹਿ ਕੇ ਆਇਆ, ਫਾਦਰ ਵੀ ਰਹਿ ਕੇ ਆਇਆ, ਦਾਦੀ ਵੀ ਸਾਡੀ ਥੋੜ੍ਹਾ ਚਿਰ ਰਹੀ।
ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਉੱਥੇ ਜਾ ਕੇ ਉਹਨਾਂ ਨੂੰ ਕੋਈ ਪਾਣੀ ਨਹੀਂ ਮਾਫ ਆਇਆ, ਫਿਰ ਵਾਪਸ ਆ ਗਏ ਸੀ, ਛੱਡ ਗਏ ਸੀ ਉਰੇ ਆ ਕੇ।
ਹੂੰ। ਠੀਕ ਹੈ।
ਹਾਂਜੀ, ਉਹਨਾਂ ਦੀ ਮਾਤਾ ਜੀ ਵੀ ਆਉ- ਆਪਣੇ ਧਰਮਿੰਦਰ ਦੀ ਮਾਤਾ ਜੀ ਵੀ ਆਉਂਦੀ ਰਹੀ ਉਰੇ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਸੋ ਬਿਲਕੁਲ ਹਾਂ।
ਵਾਈਫ ਵੀ ਆਈ ਉਹਨਾਂ ਦੀ ਕਈ ਵਾਰ ਜੀ।
ਅੱਛਾ ਜੀ।
ਹਾਂ ਜੀ, ਹਾਂ ਜੀ।
ਸੋ ਬਿਲਕੁਲ ਇਹ ਉਹ ਬਜ਼ੁਰਗ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਅੱਜ ਮਾਣ ਵੀ ਹੈ ਕਿ ਕਿਤੇ ਨਾ ਕਿਤੇ ਧਰਮਿੰਦਰ ਦਿਓਲ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾ ਦਿੱਤਾ ਸਾਹਨੇਵਾਲ ਦਾ। ਅੱਜ ਉਹ ਅਗਰ ਜਾਣੇ ਜਾਂਦੇ ਨੇ ਤਾਂ ਪੰਜਾਬ ਦੇ ਇਸ ਇਲਾਕੇ ਦੇ ਨਾਮ ਤੋਂ ਜਾਣੇ ਜਾਂਦੇ ਨੇ।